ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Window Punjab TV ਤੇ ਪੇਸ਼ ਨੇ ਅੱਜ ਦੀਆਂ ਮੁੱਖ ਖਬਰਾਂ। ਅੱਜ ਸਭ ਤੋਂ ਪਹਿਲਾਂ ਤੁਹਾਨੂੰ ਦੱਸਦੇ ਹਾਂ, ਸ਼੍ਰੀ ਦਰਬਾਰ ਸਾਹਿਬ ਵਿਖੇ ਹੋਏ ਹਮਲੇ ਤੋਂ ਬਾਅਦ ਰਵਨੀਤ ਬਿੱਟੂ ਨੇ ਨਰਾਇਣ ਸਿੰਘ ਚੌੜਾ ਦੇ ਹੱਕ ਦੇ ਵਿੱਚ ਇਹ ਗੱਲ ਬੋਲੀ। ਬੀਤੇ ਕੁਝ ਦਿਨ ਪਹਿਲਾਂ ਸ਼੍ਰੀ ਦਰਬਾਰ ਸਾਹਿਬ ਦੇ ਪਰਿਸਰ ਦੇ ਵਿੱਚ ਇੱਕ ਹਮਲਾ ਹੋਇਆ ਸੀ। ਇਹ ਹਮਲਾ ਨਰਾਇਣ ਸਿੰਘ ਚੌੜਾ ਨਾਮ ਦੇ ਵਿਅਕਤੀ ਨੇ ਸੁਖਬੀਰ ਸਿੰਘ ਬਾਦਲ ਦੇ ਉੱਪਰ ਉਸ ਵੇਲੇ ਕੀਤਾ ਸੀ ਜਦੋਂ ਉਹ ਆਪਣੀ ਧਾਰਮਿਕ ਸਜ਼ਾ ਨੂੰ ਪੂਰੀ ਕਰ ਰਹੇ ਸਨ। ਉਸ ਵੇਲੇ ਨਰਾਇਣ ਸਿੰਘ ਚੌੜਾ ਨੇ ਜਦੋਂ ਸੁਖਬੀਰ ਸਿੰਘ ਬਾਦਲ ਦੇ ਉੱਪਰ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਤਾਂ ਮੌਕੇ ਦੇ ਉੱਤੇ ਤਾਇਨਾਤ ਜਿੰਨੇ ਪੁਲਿਸ ਮੁਲਾਜ਼ਮ ਸਨ, ਉਹਨਾਂ ਨੇ ਨਰਾਇਣ ਸਿੰਘ ਚੌੜਾ ਨੂੰ ਆਪਣੀ ਗ੍ਰਿਫਤ ਦੇ ਵਿੱਚ ਲੈ ਲਿਆ। ਇਸ ਤੋਂ ਬਾਅਦ ਇਹ ਜੋ ਮਾਮਲਾ ਕਾਫੀ ਜ਼ਿਆਦਾ ਚਰਚਾ ਦਾ ਮਾਮਲਾ ਬਣ ਚੁੱਕਿਆ ਸੀ। ਕਈ ਵੱਡੇ ਆਗੂ, ਐਸਜੀਪੀਸੀ ਦੇ ਜਥੇਦਾਰਾਂ ਨੇ ਵੀ ਵੱਡੇ ਵੱਡੇ ਬਿਆਨ ਦਿੱਤੇ। ਉਸ ਤੋਂ ਬਾਅਦ ਇੱਕ ਹੋਰ ਵੱਡਾ ਬਿਆਨ ਸਾਹਮਣੇ ਆ ਰਿਹਾ ਹੈ ਕੇਂਦਰੀ ਮੰਤਰੀ ਰਵਨੀਤ ਬਿੱਟੂ ਦਾ। ਰਵਨੀਤ ਬਿੱਟੂ ਦਾ ਕਹਿਣਾ ਹੈ ਕਿ ਇਸ ਵੇਲੇ ਸਰਕਾਰ ਨੂੰ ਨਰਾਇਣ ਸਿੰਘ ਚੌੜਾ ਦਾ ਜੋ ਕਿ ਹੈ ਧੰਨਵਾਦ ਕਰਨਾ ਚਾਹੀਦਾ ਹੈ। ਐਸਜੀਪੀਸੀ ਦੇ ਜਥੇਦਾਰਾਂ ਨੂੰ ਵੀ ਨਰਾਇਣ ਸਿੰਘ ਚੌੜਾ ਦੇ ਉੱਪਰ ਕੋਈ ਵੀ ਇਲਜ਼ਾਮ ਨਹੀਂ ਲਗਾਉਣੇ ਚਾਹੀਦੇ, ਜੋ ਵੀ ਕੇਸ ਉਸ ਦੇ ਉੱਪਰ ਦਰਜ ਕੀਤਾ ਉਸ ਨੂੰ ਵਾਪਸ ਲੈ ਲੈਣਾ ਚਾਹੀਦਾ ਹੈ। ਰਵਨੀਤ ਬਿੱਟੂ ਦਾ ਕਹਿਣਾ ਹੈ ਕਿ ਨਰਾਇਣ ਸਿੰਘ ਚੌੜਾ ਨੇ ਇਹ ਜੋ ਕੰਮ ਹੈ ਆਪਣੀ ਭਾਵਨਾ ਦੇ ਵਿੱਚ ਆ ਕੇ ਕੀਤਾ ਹੈ, ਕਿਉਂਕਿ ਸੁਖਬੀਰ ਸਿੰਘ ਬਾਦਲ ਨੇ 2 ਦਸੰਬਰ ਨੂੰ ਇਹ ਕਬੂਲਿਆ ਸੀ ਕਿ ਉਹ ਬੇਅਦਬੀ ਮਾਮਲੇ ਦੇ ਵਿੱਚ ਕਾਫੀ ਜ਼ਿਆਦਾ ਸ਼ਾਮਿਲ ਸੀ। ਇਸ ਦੇ ਵਿੱਚ ਗੁੱਸੇ ਦੇ ਵਿੱਚ ਆ ਕੇ ਨਰਾਇਣ ਸਿੰਘ ਚੌੜਾ ਨੇ ਸੁਖਬੀਰ ਸਿੰਘ ਬਾਦਲ ਦੇ ਉੱਪਰ ਹਮਲਾ ਕੀਤਾ।
ਸਾਡੇ ਸੱਚਖੰਡ ਸ੍ਰੀ ਦਰਬਾਰ ਸਾਹਿਬ ਦੇ ਬਾਹਰ ਹੋਇਆ, ਅਕਾਲ ਤਖਤ ਸਾਹਿਬ ਦੇ ਬਾਹਰ ਹੋਇਆ, ਉਹ ਬਹੁਤ ਹੀ ਨਿੰਦਣਯੋਗ ਆ। ਉਹ ਜਗ੍ਹਾ ਹੈ, ਉਹ ਪਵਿੱਤਰ ਜਗ੍ਹਾ ਹੈ, ਉਹ ਬਹੁਤ ਮਾੜੀ ਗੱਲ ਆ। ਪਰ ਤੁਸੀਂ ਹੁਣ ਮੈਂ ਕਈ ਦਿਨ ਦਾ ਮੈਂ ਤਾਂ ਹੀ ਇਸ ਗੱਲ ਤੇ ਬੋਲ ਨਹੀਂ ਰਿਹਾ ਸੀ, ਪਰ ਤੁਸੀਂ ਮੀਡੀਆ ਇਸ ਗੱਲ ਤੇ ਜ਼ਰੂਰ ਮੈਨੂੰ ਬਾਰ-ਬਾਰ ਪੁੱਛ ਰਿਹਾ ਤੇ ਮੈਂ ਅੱਜ ਜ਼ਰੂਰ ਬੋਲਣਾ ਚਾਹੁੰਦਾ ਤੁਹਾਡੇ ਮੂਹਰੇ। ਦੇਖੋ, ਸੁਖਬੀਰ ਸਿੰਘ ਬਾਦਲ ਨੇ, ਮੈਂ ਮੰਨਦਾ ਉਹਨਾਂ ਦੇ ਉੱਤੇ ਜਿਹੜਾ ਇਹ ਹਮਲਾ ਹੈ ਜਿਹੜਾ ਕਿਉਂ ਹੋਇਆ। ਸੁਖਬੀਰ ਸਿੰਘ ਬਾਦਲ ਤੇ ਹਮਲਾ ਉਦੋਂ ਹੋਇਆ ਜਦੋਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਉਹਨਾਂ ਨੇ ਕੀਤੀ, ਮੰਨਿਆ ਅਕਾਲ ਤਖਤ ਸਾਹਿਬ ਮੂਹਰੇ ਤੇ ਜਥੇਦਾਰ ਸਾਹਿਬਾਨਾਂ ਦੇ ਮੂਹਰੇ ਇਹ ਕਮਿਟ ਕੀਤਾ, ਮੰਨਿਆ ਵੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਅਸੀਂ ਕੀਤੀ ਆ। ਹਾਂ ਤੇ ਨਾ ਜਵਾਬ ਚ ਉਹਨਾਂ ਨੇ ਹਾਂ ਦਿੱਤਾ। ਫਿਰ ਜਿਹੜੇ ਸਤਿਕਾਰਯੋਗ ਚੌੜਾ ਸਾਹਿਬ ਨੇ, ਜਿਹੜੇ ਨਰਾਇਣ ਸਿੰਘ ਚੌੜਾ ਨੇ, ਜਿਹੜੇ ਬੜੀ 70 ਕੁ ਸਾਲ ਦੀ ਉਹਨਾਂ ਦੀ ਉਮਰ ਆ, ਪਿੱਛੇ ਉਹਨਾਂ ਦੀ ਬਜ਼ੁਰਗ ਧਰਮ ਪਤਨੀ ਵੀ ਆ, ਉਹਨਾਂ ਦਾ ਪਰਿਵਾਰ ਆ। ਤੇ ਜਦੋਂ ਇਹ ਗੱਲ ਜਿਹੜੀ ਹੋਈ ਆ, ਇਹ ਉਹਨਾਂ ਨੇ ਕੋਈ ਨਿੱਜੀ ਆਪਣੇ ਲਈ ਨਹੀਂ ਕੋਈ ਕੀਤੀ, ਉਹਨਾਂ ਨੇ ਕੋਈ ਨਿੱਜੀ ਉਹਨਾਂ ਦਾ ਵੈਰ ਵਿਰੋਧ ਨਹੀਂ ਸੀ ਸੁਖਬੀਰ ਸਿੰਘ ਬਾਦਲ ਹੋਣਾਂ ਨਾਲ। ਉਹਨਾਂ ਦਾ ਸਿਰਫ ਭਾਵਨਾ ਚ ਆ ਕੇ ਜਿਹੜੇ ਇੱਕ ਸਿੱਖ ਪੰਥ ਦੇ ਵਿੱਚ ਸਿੱਖਾਂ ਲਈ ਜਾਂ ਸਭ ਲਈ ਜਿਹੜੇ ਮੰਨਦੇ ਆ, ਉਦੋਂ ਵੱਡਾ ਗੁਰੂ ਗ੍ਰੰਥ ਸਾਹਿਬ ਤੋਂ ਉੱਤੇ ਤਾਂ ਕੁਝ ਹੈ ਨਹੀਂ। ਉਹਨਾਂ ਨੇ ਜਦੋਂ ਦੇਖਿਆ ਵੀ ਇਹ ਗੁਰੂ ਗ੍ਰੰਥ ਸਾਹਿਬ ਤੇ ਇਹਨਾਂ ਨੇ ਬੇਅਦਬੀ ਕਰਾਈ ਆ, ਤਾਂ ਉਹ ਭਾਵਨਾ ਦੇ ਵਿੱਚ ਆ ਕੇ ਉਹ ਭਾਵਨਾ ਦੇ ਬਹਿ ਕੇ ਵਿੱਚ ਉਹਨਾਂ ਨੇ ਇਹ ਗੋਲੀ ਜਿਹੜੀ ਚਲਾਈ, ਤੇ ਪਰ ਗੋਲੀ ਵੀ ਚਲਾਈ, ਗੋਲੀ ਕਿਹੜਾ ਉਹਨਾਂ ਦੇ ਕਿਤੇ ਵੱਜੀ ਵੀ ਨਹੀਂ ਗਈ, ਗੋਲੀ ਤਾਂ ਕੰਧ 'ਚ ਵੱਜੀ ਹੈ। ਤੇ ਮੈਂ ਸਮਝਦਾ ਜਿਵੇਂ ਉਹ ਸ਼ਹੀਦ ਆਜ਼ਮ ਸਰਦਾਰ ਬੇਅੰਤ ਸਿੰਘ ਜੀ ਜਿਹੜੇ ਸ਼ਹੀਦ ਹੋਏ ਮੁੱਖ ਮੰਤਰੀ, ਉਹਨਾਂ ਦੇ ਬਾਰੇ ਉਹ ਹਮੇਸ਼ਾ ਗੱਲ ਕਰਦੇ ਰਹੇ ਵੀ ਭਾਵਨਾ 'ਚ ਬਹਿ ਕੇ ਉਹਨਾਂ ਨੇ ਕੋਈ ਪਰਸਨਲ ਨਹੀਂ ਸੀ ਉਹਨਾਂ ਦਾ, ਰਾਜੋਆਣੇ ਹੋਣਾਂ ਦਾ ਜਾਂ ਜਿੰਨੇ ਵੀ ਬੰਦੇ ਆ, ਵੀ ਉਹਨਾਂ ਨੇ ਭਾਵਨਾ 'ਚ ਬਹਿ ਕੇ ਇਹ ਕੰਮ ਕੀਤਾ। ਉਹਨਾਂ ਨੂੰ ਸੁਪਰੀਮ ਕੋਰਟ ਤੱਕ ਉਹਦੇ ਵਿੱਚ ਚਾਹੇ ਜਥੇਦਾਰ ਸਾਹਿਬਾਨ ਹੋਣ, ਚਾਹੇ ਸਾਡੇ ਸੁਖਬੀਰ ਸਿੰਘ ਬਾਦਲ ਸਾਹਿਬ ਹੋਣ, ਚਾਹੇ ਮਜੀਠੀਆ ਸਾਹਿਬ ਹੋਣ, ਚਾਹੇ ਬੀਬੀ ਹਰਸਿਮਰਤ ਕੌਰ ਹੋਣ, ਚਾਹੇ ਸਾਰਾ ਅਕਾਲੀ ਦਲ ਹੋਵੇ, ਹਮੇਸ਼ਾ ਕਹਿੰਦੇ ਰਹੇ ਆ ਵੀ ਉਹ ਭਾਵਨਾ 'ਚ ਆ ਕੇ ਉਹਨਾਂ ਨੇ ਇਹ ਗੱਲ ਕੀਤੀ। ਪਰ ਮੈਂ ਆਪਦੀ ਗੱਲ ਕਰਾਂ ਜੇ, ਅਸੀਂ ਵੀ ਬਹੁਤ ਛੋਟੀ ਉਮਰ 'ਚ, ਜਿਵੇਂ ਸੁਖਬੀਰ ਸਿੰਘ ਬਾਦਲ ਦੇ ਬੱਚੇ ਆ ਨਾ, ਬੇਟੀਆਂ ਏ ਬੇਟਾ ਏ, ਅਸੀਂ ਵੀ ਉਸ ਵੇਲੇ ਬਹੁਤ ਇਸ ਜਵਾਨ ਯੰਗ ਉਮਰ 'ਚ ਸੀਗੇ, ਮਨ 'ਚ ਗੁੱਸਾ ਸੀ। ਕਿਉਂ? ਕਿਉਂਕਿ ਉਹ ਬੰਬ ਦੇ ਨਾਲ ਇਕੱਲੇ ਸਰਦਾਰ ਬੇਅੰਤ ਸਿੰਘ ਨਹੀਂ, ਨਾਲ 17 ਬੰਦੇ ਹੋਰ ਸ਼ਹੀਦ ਹੋਏ ਸੀ, ਬੰਬ ਨਾਲ ਉੜੇ ਸੀ, ਜਿਨ੍ਹਾਂ ਦੇ ਛੋਟੇ ਛੋਟੇ ਬੱਚੇ ਸੀ, ਕਿਸ ਦੇ ਸਾਲ ਦਾ ਸੀ, ਕਿਸ ਦਾ ਨਵਾਂ ਵਿਆਹ ਹੋਇਆ ਸੀ। ਉਹ ਬੰਦੇ 17 ਨਾਲ ਹੋਰ ਸ਼ਹੀਦ ਹੋਏ ਸੀ, ਉਹ ਪਰਿਵਾਰਾਂ ਦੇ ਵੀ ਸਾਡੇ ਤੇ ਜ਼ਿੰਮੇਵਾਰੀ ਸੀ। ਤੇ ਅਸੀਂ ਇਸ ਕਰਕੇ ਇਹ ਗੱਲਾਂ ਬਾਰ-ਬਾਰ ਕਰਦੇ ਸੀ। ਪਰ ਇਹ ਕਹਿੰਦੇ ਸੀ ਵੀ ਨਹੀਂ, ਨਿੱਜੀ ਨਹੀਂ ਕੀਤਾ, ਉਹ ਰਾਜੋਆਣਾ ਨੇ ਨਾ ਭਾਵਨਾ 'ਚ ਬਹਿ ਕੇ ਜਾਂ ਦੂਜਿਆਂ ਨੇ ਭਾਵਨਾ 'ਚ ਬਹਿ ਕੇ ਇਹ ਕੰਮ ਕੀਤਾ ਏ। ਉਹਨਾਂ ਦੇ ਸਾਰੇ ਅਸੀਂ ਇਕੱਠੇ ਤੁਹਾਡੇ ਮੂਹਰੇ ਹੀ ਪਿਛਲੇ ਦਿਨਾਂ ਤੋਂ ਵੀ ਠੀਕ ਆ, ਜੇ ਉਹਨਾਂ ਨੇ ਇਸ ਭਾਵਨਾ 'ਚ, ਜੇ ਤੁਸੀਂ ਜਿਹੜੀਆਂ ਗੱਲਾਂ ਕਰਦੇ ਹੋ, ਸਾਨੂੰ ਤਾਂ ਪਤਾ ਹੈ ਵੀ ਸ਼ਹੀਦ ਆਜ਼ਮ ਸਰਦਾਰ ਬੇਅੰਤ ਸਿੰਘ ਨੇ ਪੰਜਾਬ ਨੂੰ ਬਚਾਉਣ ਖਾਤਰ, ਟੈਰਰਿਜ਼ਮ ਨੂੰ ਖਤਮ ਕਰਨ ਆਪਣੀ ਉਹਨਾਂ ਦੀ ਜਾਨ ਗਈ, ਕੁਰਬਾਨੀ ਦਿੱਤੀ ਤੇ ਅੱਜ ਅਮਨ ਸ਼ਾਂਤੀ ਆ। ਪਰ ਅਸੀਂ ਫਿਰ ਵੀ ਸਭ ਨੇ ਕਿਹਾ ਵੀ ਠੀਕ ਆ, ਇਹਨਾਂ ਨੂੰ ਮਾਫ ਤੁਸੀਂ ਕਹਿੰਦੇ ਹੋ ਕਰਨਾ ਚਾਹੀਦਾ। ਪਰ ਉਵੇਂ ਹੀ ਮੈਂ ਵੀ ਹੁਣ ਇਹ ਗੱਲ ਸੋਚ ਸਮਝ ਕੇ ਮੈਂ ਬੜਾ ਕਹਿ ਰਿਹਾ ਵੀ ਮਜੀਠੀਆ ਸਾਹਿਬ 10 ਦਿਨ ਪਹਿਲਾਂ ਹੀ ਜਦੋਂ ਰਾਜੋਆਣਾ ਸਾਹਿਬ ਜੇਲ੍ਹ ਚੋਂ ਆਏ ਸੀ ਬਾਹਰ, ਉਹਨਾਂ ਨਾਲ ਉਹਨਾਂ ਨੇ ਜੱਫੀਆਂ ਪਾਈਆਂ, ਪਿਆਰ ਕੀਤਾ, ਕੌਮ ਦਾ ਹੀਰਾ ਦੱਸਿਆ। ਤੇ ਹੁਣ ਜ਼ਰੂਰ ਉਸੇ ਤਰੀਕੇ ਨਾਲ ਵੱਡਾ ਦਿਲ ਕਰਕੇ, ਕਿਉਂਕਿ ਉਹ ਤਾਂ ਭਾਵਨਾ ਹੈ ਅਕਾਲੀ ਦਲ ਨੂੰ ਜਿਹੜੀ ਪ੍ਰੈਸ ਕਾਨਫਰੰਸ ਕਰ ਰਹੇ ਆ ਜਾਂ ਮਜੀਠੀਆ ਸਾਹਿਬ ਕਰ ਰਹੇ ਆ, ਉਹਨਾਂ ਨੂੰ ਬੜਾ ਦਿਲ ਦਿਖਾ ਕੇ ਵੀ ਜਦੋਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਉਹਨਾਂ ਨੇ ਕਮਿਟ ਕੀਤੀ, ਮੰਨੇ ਆਪ। ਇੱਕ ਤਾਂ ਗੱਲ ਹੁੰਦੀ ਹੈ ਨਾ ਵੀ ਉਹਨਾਂ ਨੇ ਮੰਨੀ ਨਹੀਂ ਤੇ ਆਪ ਲੋਕ ਸੋਚ ਰਹੇ ਆ, ਇਮੈਜਿਨ ਕਰ ਰਹੇ ਆ, ਜਿਵੇਂ ਸ਼ਹੀਦ ਆਜ਼ਮ ਸਰਦਾਰ ਬੇਅੰਤ ਸਿੰਘ ਦਾ ਟੈਰਰਿਜ਼ਮ ਖਤਮ ਕੀਤਾ, ਪਰ ਬਹੁਤ ਚੈਨਲਾਂ ਤੇ ਜਾਂ ਹੋਰਾਂ ਤੇ ਇਹ ਕਿਹਾ ਜਾਂਦਾ ਇਸ ਤਰੀਕੇ ਨਾਲ ਬੰਦੇ ਉਸ ਵੇਲੇ ਮਾਰੇ ਗਏ।
ਕਿਤੇ ਕੋਈ ਪ੍ਰੂਫ ਨਹੀਂ ਜਾਂ ਕਿਤੇ ਕੋਈ ਐਸੀ ਗੱਲ ਨਹੀਂ, ਪਰ ਇਹਨਾਂ ਨੇ ਤਾਂ ਆਪ ਮੰਨਿਆ ਏ। ਤੇ ਜਦੋਂ ਗੁਰੂ ਗ੍ਰੰਥ ਸਾਹਿਬ ਤੋਂ ਉੱਤੇ ਕੁਛ ਨਹੀਂ, ਚੌਰਾ ਸਾਹਿਬ ਨੇ ਸਤਿਕਾਰਯੋਗ ਨੇ ਜਿਹੜੇ, ਉਹਨਾਂ ਨੇ ਉਸ ਭਾਵਨਾ ਚ ਆ ਕੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਉਹਨੂੰ ਨਾ ਸਹਿੰਦੇ ਹੋਏ ਉਹਨਾਂ ਨੇ ਗੋਲੀ ਚਲਾਤੀ, ਜਿਹੜੀ ਕਿ ਗੋਲੀ ਸੁਖਬੀਰ ਸਾਹਿਬ ਦੇ ਨਹੀਂ ਵੱਜੀ, ਕੰਧ 'ਚ ਵੱਜੀ। ਤੇ ਹੁਣ ਸਾਰਿਆਂ ਨੂੰ ਇਹਨਾਂ ਨੂੰ ਮੈਂ ਸਮਝਦਾ ਇਹਨਾਂ ਨੂੰ ਸਨਮਾਨਿਤ ਵੀ ਕਰਨਾ ਚਾਹੀਦਾ। ਇਹ ਕੌਮ ਦੇ ਹੀਰੇ ਨੇ, ਇਹਨਾਂ ਦੀ ਜ਼ਰੂਰ ਮਿਊਜ਼ੀਅਮ ਆ ਜਿਹੜਾ ਅਕਾਲ ਤਖਤ ਸਾਹਿਬ ਦੇ ਨਾਲ ਜਿਹੜਾ ਉੱਥੇ ਮਿਊਜ਼ੀਅਮ ਬਣਿਆ, ਜਿੱਥੇ ਇਹੋ ਜਿਹੇ ਹੀਰਿਆਂ ਦੀਆਂ ਫੋਟੋਆਂ ਲਾਈਆਂ ਜਾਂਦੀਆਂ ਏ, ਉਹਨਾਂ ਦੇ ਉੱਤੇ ਮੈਂ ਜ਼ਰੂਰ ਕਹੂੰਗਾ ਜਥੇਦਾਰ ਸਾਹਿਬਾਨ ਨੂੰ ਵੀ, ਅਕਾਲੀ ਦਲ ਨੂੰ ਵੀ ਉਸ ਮਿਊਜ਼ੀਅਮ 'ਚ ਚੌਰਾ ਸਾਹਿਬ ਦੀ ਤਸਵੀਰ ਲਾਉਣੀ ਚਾਹੀਦੀ ਆ, ਇਹਨਾਂ ਨੂੰ ਸਨਮਾਨ ਕਰਨਾ ਚਾਹੀਦਾ। ਤੇ ਸਭ ਤੋਂ ਪਹਿਲਾਂ ਬਜ਼ੁਰਗ ਆਦਮੀ ਨੇ, ਠੰਡ ਦਾ ਟਾਈਮ ਆ, ਉਹ ਇੰਟਰੋਗੇਸ਼ਨ ਹੋ ਰਹੀ ਆ ਉਹਨਾਂ ਨਾਲ, ਉਹਨਾਂ ਨਾਲ ਕੁੱਟਮਾਰ ਹੋ ਰਹੀ ਆ, ਉਹਨਾਂ ਤੋਂ ਪੁੱਛਿਆ ਜਾ ਰਿਹਾ, ਜੇਲ੍ਹ 'ਚ ਠੰਡ 'ਚ ਤਕਲੀਫ 'ਚ ਹੋਣਗੇ। ਤਾਂ ਮੈਂ ਸਮਝਦਾ ਮਜੀਠੀਆ ਸਾਹਿਬ ਨੂੰ ਸਭ ਨੂੰ ਜਾ ਕੇ ਉਹਨਾਂ ਦੇ ਨਾਲ ਪਰਿਵਾਰ ਨਾਲ ਲਿਜਾ ਕੇ ਤੇ ਉਹਨਾਂ ਦੀ ਸਿਸਟਰ ਜਿਵੇਂ ਰਾਜੋਆਣਾ ਸਾਹਿਬ ਦੇ ਸਿਸਟਰ ਨਾਲ ਜਾਂਦੇ ਸੀ, ਤੇ ਉਹਨਾਂ ਨਾਲ ਵੀ ਉਹਨਾਂ ਨੂੰ ਫਲ ਫਰੂਟ, ਉਹਨਾਂ ਦੀ ਸਿਹਤ ਠੀਕ ਰਹੇ ਤੇ ਉਹਨਾਂ ਨੂੰ ਸਨਮਾਨਿਤ ਕਰਨ ਵੀ ਗੁਰੂ ਦੀ ਭਾਵਨਾ 'ਚ ਗੁਰੂ ਨੂੰ ਬੇਅਦਬੀ ਨਾ ਸਹਿੰਦੇ ਹੋਏ ਉਹਨਾਂ ਨੇ ਸੁਖਬੀਰ ਸਿੰਘ ਉਹਨਾਂ ਤੇ ਗੋਲੀ ਚਲਾਈ ਜਿਹੜੀ ਉਹਨਾਂ ਨੇ ਆਪ ਕਮਿਟ ਕੀਤੀ। ਤੇ ਮੈਂ ਬੜਾ ਸਮਝਦਾ ਹਾਂ ਵੀ ਇਹ ਬੜਾ ਸੀਰੀਅਸ ਵਿਸ਼ਾ ਹੈ ਤੇ ਜਿਸ ਤਨ ਲਾਗੇ ਉਹੀ ਜਾਣੇ। ਤੇ ਅੱਜ ਮੈਂ ਸਮਝਦਾ ਸਤਿਕਾਰਯੋਗ ਚੌਰਾ ਸਾਹਿਬ ਨੂੰ ਉਹਨਾਂ ਦੇ ਲਈ ਬਾਦਲ ਪਰਿਵਾਰ ਨੂੰ ਬੜੇ ਵੱਡੇ ਉਪਰਾਲੇ ਕਰਨੇ ਚਾਹੀਦੇ ਆ।
ਅੱਜ ਫਤਹਿਗੜ੍ਹ ਸਾਹਿਬ ਵਿਖੇ ਸੁਖਬੀਰ ਸਿੰਘ ਬਾਦਲ ਦੀ ਸਜ਼ਾ ਦਾ ਪੰਜਵਾਂ ਦਿਨ। ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰਾਂ ਵੱਲੋਂ 2 ਦਸੰਬਰ ਨੂੰ ਇੱਕ ਮੀਟਿੰਗ ਕੀਤੀ ਗਈ ਸੀ, ਜਿਸ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੇ ਸਮੇਤ ਹੋਰ ਜਿੰਨੇ ਵੀ ਆਗੂ ਸਨ, ਉਹਨਾਂ ਨੂੰ ਧਾਰਮਿਕ ਸਜ਼ਾ ਸੁਣਾਈ ਗਈ ਸੀ। ਸਾਰਿਆਂ ਨੂੰ ਤਨਖਾਹ ਲਗਾ ਦਿੱਤੀ ਗਈ ਸੀ। ਉਸ ਤੋਂ ਬਾਅਦ ਅੱਜ ਤੁਹਾਨੂੰ ਦੱਸ ਦਈਏ ਕਿ ਸੁਖਬੀਰ ਸਿੰਘ ਬਾਦਲ ਦਾ ਤਨਖਾਹ ਦਾ ਅੱਜ ਪੰਜਵਾਂ ਦਿਨ ਹੈ। ਉਹ ਅੱਜ ਫਤਹਿਗੜ੍ਹ ਸਾਹਿਬ ਵਿਖੇ ਆਪਣੀ ਸੇਵਾ ਨਿਭਾਉਣ ਦੇ ਲਈ ਆਇਆ। ਮੌਕੇ ਦੀਆਂ ਤਸਵੀਰਾਂ ਇਸ ਵੇਲੇ ਤੁਸੀਂ ਆਪਣੀ ਸਕਰੀਨ ਦੇ ਉੱਪਰ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਸੁਖਬੀਰ ਸਿੰਘ ਬਾਦਲ ਵੀਲ ਚੇਅਰ ਦੇ ਉੱਪਰ ਆਪਣੀ ਸਜ਼ਾ ਨਿਭਾ ਰਹੇ ਨੇ। ਅੱਜ ਉਹਨਾਂ ਦਾ ਪੰਜਵਾਂ ਦਿਨ ਹੈ ਤੇ ਹੱਥ ਦੇ ਵਿੱਚ ਬਰਛਾ ਫੜ ਕੇ, ਨੀਲਾ ਚੋਲਾ ਪਾ ਕੇ ਤੇ ਗਲੇ ਦੇ ਵਿੱਚ ਤਖਤੀ ਪਾ ਕੇ ਆਪਣੀ ਸੇਵਾ ਨਿਭਾਉਣ ਦੇ ਲਈ ਆਏ ਹੈ। ਪਹਿਲਾਂ ਉਹਨਾਂ ਨੂੰ ਦੀਵਾਰ ਦੇ ਉੱਪਰ ਸੇਵਾ ਕਰਨ ਦਾ ਮੌਕਾ ਮਿਲੇਗਾ, ਉਸ ਤੋਂ ਬਾਅਦ ਸਿਮਰਨ ਕਰਨਗੇ ਤੇ ਫਿਰ ਜੂਠੇ ਭਾਂਡਿਆਂ ਦੀ ਉਹ ਸੇਵਾ ਕਰਨ ਦੇ ਲਈ ਜਾਣਗੇ ਤੇ ਉਸ ਤੋਂ ਬਾਅਦ ਤਖਤ ਸ੍ਰੀ ਦਮਦਮਾ ਸਾਹਿਬ ਵਿਖੇ ਉਹਨਾਂ ਦੀ ਸੇਵਾ ਲੱਗੇਗੀ। ਦੱਸ ਦਈਏ ਕਿ ਸੁਖਬੀਰ ਸਿੰਘ ਬਾਦਲ ਜਦੋਂ ਆਪਣੀ ਸਜ਼ਾ ਦੇ ਦੂਜੇ ਦਿਨ ਦਰਬਾਰ ਸਾਹਿਬ ਦੇ ਬਾਹਰ ਸੇਵਾ ਕਰ ਰਹੇ ਸਨ, ਤਾਂ ਉਸ ਵੇਲੇ ਉਹਨਾਂ ਦੇ ਉੱਪਰ ਨਾਰਾਇਣ ਸਿੰਘ ਚੌੜਾ ਨਾਮ ਦੇ ਵਿਅਕਤੀ ਨੇ ਹਮਲਾ ਕਰ ਦਿੱਤਾ ਸੀ। ਨਾਰਾਇਣ ਸਿੰਘ ਚੌੜਾ ਵੱਲੋਂ ਉਹਨਾਂ ਦੇ ਉੱਪਰ ਗੋਲੀ ਮਾਰਨ ਦੀ ਕੋਸ਼ਿਸ਼ ਕੀਤੀ ਗਈ ਸੀ। ਸੁਖਬੀਰ ਸਿੰਘ ਬਾਦਲ ਦੀ ਸੁਰੱਖਿਆ ਦੇ ਵਿੱਚ ਤਾਇਨਾਤ ਪੁਲਿਸ ਮੁਲਾਜ਼ਮ ਨੇ ਮੁਸਤੈਦੀ ਦਿਖਾਉਣ ਦੇ ਲਈ ਆਪਣੀ ਜਾਨ ਦੇ ਉੱਤੇ ਖੇਡ ਕੇ ਸੁਖਬੀਰ ਸਿੰਘ ਬਾਦਲ ਦੀ ਜਾਨ ਬਚਾ ਲਈ। ਇਸ ਹਮਲੇ ਦੇ ਬਾਵਜੂਦ ਸੁਖਬੀਰ ਸਿੰਘ ਬਾਦਲ ਵੱਲੋਂ ਸੇਵਾ ਜਾਰੀ ਰੱਖੀ ਗਈ ਹੈ।
ਉਹਨਾਂ ਨੂੰ ਸੇਵਾ ਰੋਕਣ ਦਾ ਹਜੇ ਤੱਕ ਕੋਈ ਐਲਾਨ ਨਹੀਂ ਕੀਤਾ ਗਿਆ। ਤੇ ਇਸ ਤੋਂ ਇਲਾਵਾ ਤੁਹਾਨੂੰ ਦੱਸ ਦਈਏ ਕਿ ਸੁਖਬੀਰ ਸਿੰਘ ਬਾਦਲ ਦਾ ਅੱਜ ਪੰਜਵਾਂ ਦਿਨ ਹੈ। ਇਸ ਤੋਂ ਬਾਅਦ ਉਹਨਾਂ ਦੀ ਸੇਵਾ ਤਖਤ ਸ੍ਰੀ ਦਮਦਮਾ ਸਾਹਿਬ ਵਿਖੇ ਲੱਗੇਗੀ। ਇੱਕ ਵਾਰੀ ਫੇਰ ਦੱਸ ਦਈਏ ਕਿ 30 ਅਗਸਤ ਨੂੰ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੂੰ ਤਨਖਾਹੀਆ ਕਰਾਰ ਦਿੱਤਾ ਗਿਆ ਸੀ। ਉਸ ਤੋਂ ਬਾਅਦ ਇਹ ਮਾਮਲਾ ਕਾਫੀ ਜ਼ਿਆਦਾ ਸੁਰਖੀਆਂ ਦੇ ਵਿੱਚ ਬਣਿਆ ਹੋਇਆ ਸੀ ਤੇ ਸੁਖਬੀਰ ਸਿੰਘ ਬਾਦਲ ਨੇ ਆਪਣੀ ਸਜ਼ਾ ਨੂੰ ਸੁਣਨ ਦੇ ਲਈ ਕਾਫੀ ਅਰਜ਼ੀਆਂ ਵੀ ਪਾਈਆਂ ਸਨ। ਉਹਨਾਂ ਨੇ ਕਿਹਾ ਸੀ ਕਿ ਜਥੇਦਾਰ ਸਿੰਘ ਸਾਹਿਬਾਨ ਉਸ ਨੂੰ ਜਲਦ ਤੋਂ ਜਲਦ ਉਹਨਾਂ ਦੀ ਸਜ਼ਾ ਸੁਣਾ ਦੇਣ। ਤੇ ਹੁਣ 2 ਦਸੰਬਰ ਨੂੰ ਜਦੋਂ ਮੀਟਿੰਗ ਹੋਈ ਸੀ, ਉਸ ਦੇ ਵਿੱਚ ਸੁਖਬੀਰ ਸਿੰਘ ਬਾਦਲ ਨੂੰ ਤਨਖਾਹੀਆ ਕਰਾਰ ਦੇਣ ਤੋਂ ਬਾਅਦ ਸਜ਼ਾ ਸੁਣਾਈ ਗਈ ਸੀ ਤੇ ਅੱਜ ਉਹਨਾਂ ਦੀ ਸਜ਼ਾ ਦਾ ਪੰਜਵਾਂ ਦਿਨ ਸ਼੍ਰੀ ਫਤਹਿਗੜ੍ਹ ਸਾਹਿਬ ਵਿਖੇ ਸੀ। ਸੋਸ਼ਲ ਮੀਡੀਆ ਤੇ ਪਿਆਰ ਕਰਨਾ ਪਿਆ ਮਹਿੰਗਾ, ਵਿਆਹ ਵਾਲੇ ਦਿਨ ਕੁੜੀ ਆਪਣਾ ਫੋਨ ਬੰਦ ਕਰ ਵਿਆਹ ਤੋਂ ਭੱਜੀ। ਅੱਜਕੱਲ ਸੋਸ਼ਲ ਮੀਡੀਆ ਦੇ ਉੱਪਰ ਇੱਕ ਦੂਜੇ ਦੇ ਨਾਲ ਗੱਲਬਾਤ ਕਰਨਾ, ਪਿਆਰ ਕਰਨਾ ਅਤੇ ਵਿਆਹ ਕਰਵਾ ਲੈਣਾ ਕਾਫੀ ਜ਼ਿਆਦਾ ਆਮ ਗੱਲ ਹੋ ਚੁੱਕੀ ਹੈ। ਅਜਿਹੇ ਦੇ ਵਿੱਚ ਕਈ ਵਾਰੀ ਮੁੰਡੇ ਕੁੜੀਆਂ ਨੂੰ ਇੱਕ ਦੂਜੇ ਦੇ ਨਾਲ ਧੋਖੇ ਦੀਆਂ ਖਬਰਾਂ ਵੀ ਸਾਹਮਣੇ ਆਉਂਦੀਆਂ। ਇੱਕ ਹੋਰ ਖਬਰ ਜਲੰਧਰ ਤੋਂ ਨਿਕਲ ਕੇ ਸਾਹਮਣੇ ਆ ਰਹੀ ਹੈ, ਜਿੱਥੇ ਜਲੰਧਰ ਦੇ ਵਿੱਚ ਰਹਿਣ ਵਾਲਾ ਇੱਕ ਲੜਕਾ ਜਿਸ ਨੂੰ ਇੰਸਟਾਗ੍ਰਾਮ ਉੱਤੇ ਇੱਕ ਲੜਕੀ ਦੇ ਨਾਲ ਪਿਆਰ ਹੋ ਜਾਂਦਾ ਹੈ। ਉਸ ਤੋਂ ਬਾਅਦ ਦੋਨਾਂ ਦਾ ਵਿਆਹ ਵੀ ਪੱਕਾ ਹੋ ਜਾਂਦਾ ਹੈ। 6 ਸਾਲ ਪਹਿਲੇ ਦੱਸਿਆ ਜਾ ਰਿਹਾ ਹੈ ਕਿ ਮੁੰਡਾ ਦੁਬਈ ਦੇ ਵਿੱਚ ਕੰਮ ਕਰ ਰਿਹਾ ਸੀ ਤੇ 4 ਸਾਲ ਤੋਂ ਉਸ ਦੀ ਲੜਕੀ ਦੇ ਨਾਲ ਦੋਸਤੀ ਹੋ ਗਈ। ਇੰਸਟਾਗ੍ਰਾਮ ਦੇ ਉੱਪਰ ਦੋਨਾਂ ਦੀ ਗੱਲਬਾਤ ਹੋ ਗਈ, ਇੱਕ ਦੂਜੇ ਦੇ ਨਾਲ ਪਿਆਰ ਕਰਨ ਲੱਗ ਪਏ। ਉਸ ਤੋਂ ਬਾਅਦ ਜਦੋਂ ਮੁੰਡਾ ਆਪਣੇ ਘਰ ਵਾਪਸ ਆਇਆ ਦੁਬਈ ਤੋਂ, ਉਸ ਵੇਲੇ ਕੁੜੀ ਅਤੇ ਮੁੰਡੇ ਦਾ ਵਿਆਹ ਪੱਕਾ ਹੋ ਗਿਆ। ਹੈਰਾਨਗੀ ਦੀ ਗੱਲ ਇੱਥੇ ਇਹ ਹੈ ਕਿ ਕੁੜੀ ਨੂੰ ਅੱਜ ਤੱਕ ਮੁੰਡੇ ਦੇ ਪਰਿਵਾਰ ਵਾਲੇ ਨਹੀਂ ਮਿਲੇ ਤੇ ਬੀਤੇ ਦਿਨ 6 ਦਸੰਬਰ ਨੂੰ ਉਹਨਾਂ ਦਾ ਵਿਆਹ ਸੀਗਾ, ਜਿਸ ਵੇਲੇ ਪੂਰਾ ਪਰਿਵਾਰ 150 ਲੋਕਾਂ ਦੀ ਬਰਾਤ ਲੈ ਕੇ ਜਲੰਧਰ ਤੋਂ ਮੋਗਾ ਜਾ ਰਿਹਾ ਸੀ ਤੇ ਉੱਥੇ ਜਦੋਂ ਮੋਗੇ ਵਿੱਚ ਪਹੁੰਚੇ ਤਾਂ ਉਹਨਾਂ ਨੂੰ ਪੈਲਸ ਨਹੀਂ ਲੱਭਿਆ। ਰੋਜ਼ ਗਾਰਡਨ ਪੈਲਸ ਦੱਸਿਆ ਜਾ ਰਿਹਾ ਹੈ ਤੇ ਮੁੰਡੇ ਨੇ ਕੁੜੀ ਨੂੰ ਫੋਨ ਕੀਤਾ ਤੇ ਕੁੜੀ ਨੇ ਕਿਹਾ ਕਿ ਉਸ ਦਾ ਪਰਿਵਾਰ ਮੁੰਡੇ ਵਾਲਿਆਂ ਨੂੰ ਲੈਣ ਆ ਰਿਹਾ, ਪਰ ਅਜਿਹੇ ਦੇ ਵਿੱਚ ਕੋਈ ਵੀ ਮੁੰਡੇ ਵਾਲਿਆਂ ਨੂੰ ਨਹੀਂ ਮਿਲਣ ਆਇਆ ਤੇ ਨਾ ਹੀ ਉਹਨਾਂ ਨੂੰ ਲੈਣ ਆਇਆ। ਤੇ ਬਾਅਦ ਦੇ ਵਿੱਚ ਕੁੜੀ ਨੇ ਆਪਣਾ ਫੋਨ ਹੀ ਸਵਿਚ ਆਫ ਕਰਤਾ ਤੇ ਸ਼ਾਮ ਤੱਕ ਮੁੰਡੇ ਵਾਲੇ ਜੋ ਕੀ ਹੈ ਉੱਥੇ ਹੀ ਖੜੇ ਹੋ ਕੇ ਕੁੜੀ ਦਾ ਇੰਤਜ਼ਾਰ ਕਰਦੇ ਰਹੇ। ਮੌਕੇ ਦੀਆਂ ਤਸਵੀਰਾਂ ਇਸ ਵੇਲੇ ਤੁਸੀਂ ਸਕਰੀਨ ਦੇ ਉੱਪਰ ਦੇਖ ਸਕਦੇ ਹੋ ਤੇ ਸੁਣ ਸਕਦੇ ਹੋ ਕਿ ਮੁੰਡੇ ਅਤੇ ਉਸ ਦੇ ਪਰਿਵਾਰਕ ਮੈਂਬਰਾਂ ਦਾ ਕੀ ਬਿਆਨ ਹੈ।
ਭਾਈ, ਸਾਨੂੰ ਰੋਜ਼ ਗਾਰਡਨ ਪੈਲਸ ਦਾ ਕਿਹਾ ਸੀਗਾ ਸਹੀ 10 ਵਜੇ ਦਾ। ਅਸੀਂ ਆਏ ਹੋਏ ਹਾਂ, ਹੁਣ ਵੇਖ ਲਓ 8 ਵਜੇ ਚੱਲੇ ਆ। ਸਾਨੂੰ ਉਹ ਕਹਿੰਦੇ ਭਾਈ ਆਨੇ ਆ, ਆਨੇ ਆ, ਆਨੇ ਆ, ਬਸ ਇੱਦਾਂ ਬਸ ਲਾਰੇ 'ਚ ਰੱਖਿਆ ਹੈਗਾ, ਪਰ ਕੋਈ ਨਹੀਂ ਆਇਆ ਹੈਗਾ।
ਨਹੀਂ, ਕੌਣ ਕਹਿੰਦੇ ਤੁਹਾਨੂੰ ਆਉਂਦੇ ਆ, ਆਉਂਦੇ ਆ?
ਕੁੜੀ ਆ, ਕੁੜੀ ਕਹਿੰਦੇ ਪਏ ਸੀ।
ਕਿੱਦਾਂ ਤੁਹਾਡਾ ਵਿਆਹ ਕਿੱਦਾਂ ਹੋਇਆ ਸੀ? ਕਿੱਦਾਂ ਅੰਗੇਜਮੈਂਟ ਹੋਈ ਸੀ ਤੁਹਾਡੀ?
ਫੋਨ ਤੇ ਭਾਈ ਗੱਲ ਹੋਈ, ਘਰਦਿਆਂ ਨਾਲ ਗੱਲ ਹੋਈ ਆ, ਠੀਕ ਆ, ਉਹਨਾਂ ਮਾਤਾ ਨਾਲ ਪਿਤਾ ਨਾਲ ਗੱਲ ਹੋਈ ਆ।
ਅੱਛਾ।
ਠੀਕ ਹੈ ਜੀ।
ਤੁਸੀਂ ਕਿਹੜੀ ਜਗ੍ਹਾ ਰਹਿੰਦੇ ਹੋ?
ਮੈਂ ਭਾਈ ਦੁਬਈ ਸੀਗਾ ਨਾ ਪਹਿਲਾਂ।
ਦੁਬਈ ਰਹਿੰਦੇ ਹੋ?
ਹਾਂਜੀ, ਛੁੱਟੀ ਆਇਆ ਸੀਗਾ ਹੁਣ।
ਛੁੱਟੀ ਆਏ ਸੀਗੇ ਹੁਣ?
ਹਾਂਜੀ।
ਫਿਰ ਅੱਜ ਆਏ ਨਹੀਂ ਉਹ ਕੁੜੀ ਵਾਲੇ?
ਨਹੀਂ ਆਏ ਭਾਜੀ।
ਪਹਿਲਾਂ ਤੁਸੀਂ ਕੋਈ ਇਨਕੁਆਇਰੀ ਵਗੈਰਾ ਕੀਤੀ ਸੀ ਕਿ ਕੁੜੀ ਵਾਲਿਆਂ
ਕੋਈ ਨਹੀਂ ਭਾਜੀ, ਆਈ ਤੇ ਇਹੀ ਤੇ।
ਕੋਈ ਇਨਕੁਆਇਰੀ ਕੀਤੀ ਸੀ ਪਹਿਲਾਂ?
ਨਹੀਂ। ਨਹੀਂ ਭਾਜੀ।
ਮਾਨਸਾ ਦੇ ਵਿੱਚ ਇੱਕ ਸਣਕੀ ਆਸ਼ਿਕ ਨੇ ਆਪਣੀ ਹੀ ਪ੍ਰੇਮਿਕਾ ਦਾ ਕੀਤਾ ਕਤਲ। ਮਾਨਸੇ ਤੋਂ ਇੱਕ ਬੇਹੱਦ ਹੀ ਹੈਰਾਨ ਕਰ ਦੇਣ ਵਾਲੀ ਘਟਨਾ ਨਿਕਲ ਕੇ ਸਾਹਮਣੇ ਆ ਰਹੀ ਹੈ। ਇੱਕ ਸਣਕੀ ਆਸ਼ਿਕ ਨੇ ਆਪਣੀ ਹੀ ਵਿਆਹੀ ਹੋਈ ਪ੍ਰੇਮਿਕਾ ਦਾ ਆਪਣੇ ਹੱਥੀਂ ਕਤਲ ਕਰ ਦਿੱਤਾ। ਦੱਸਿਆ ਜਾ ਰਿਹਾ ਹੈ ਕਿ ਜੋ ਮਹਿਲਾ ਹੈ ਉਹ ਮੁੰਡੇ ਦੇ ਗੁਆਂਢ ਦੇ ਵਿੱਚ ਹੀ ਵਿਆਹੀ ਹੋਈ ਸੀ ਤੇ ਦੋਨਾਂ ਦੇ ਵਿੱਚ ਪ੍ਰੇਮ ਪੈ ਗਿਆ ਤੇ ਆਪਸ ਦੇ ਵਿੱਚ ਗੱਲਾਂ ਬਾਤਾਂ ਕਰਦੇ ਹੋਏ ਗੱਲਾਂ ਇੰਨੀਆਂ ਜ਼ਿਆਦਾ ਵੱਧ ਗਈਆਂ, ਪਰ ਬਾਅਦ ਦੇ ਵਿੱਚ ਜਦੋਂ ਮਹਿਲਾ ਨੇ ਉਸ ਮੁੰਡੇ ਨੂੰ, ਜਿਸ ਦਾ ਨਾਮ ਮੇਜਰ ਸਿੰਘ ਦੱਸਿਆ ਜਾ ਰਿਹਾ, ਉਸ ਨੂੰ ਇਗਨੋਰ ਕਰਨਾ ਸ਼ੁਰੂ ਕਰ ਦਿੱਤਾ ਤੇ ਉਸ ਤੋਂ ਬਾਅਦ ਮੇਜਰ ਸਿੰਘ ਦਾ ਦਿਮਾਗ ਖਰਾਬ ਹੋ ਗਿਆ ਤੇ ਉਸਨੇ ਮਹਿਲਾ ਦਾ ਕਤਲ ਹੀ ਕਰ ਦਿੱਤਾ। ਦੱਸਿਆ ਜਾ ਰਿਹਾ ਹੈ ਕਿ ਜਦੋਂ ਮਹਿਲਾ ਆਪਣੇ ਸਿਲਾਈ ਸੈਂਟਰ ਤੋਂ ਵਾਪਸ ਆ ਰਹੀ ਸੀ ਤੇ ਹਨੇਰਾ ਪੈ ਗਿਆ ਤੇ ਮੇਜਰ ਸਿੰਘ ਆਇਆ ਤੇ ਉਸ ਨੂੰ ਘਸੀੜਦਾ ਹੋਇਆ ਆਪਣੇ ਹੀ ਘਰ ਦੇ ਵਿੱਚ ਲੈ ਗਿਆ। ਉਸ ਦੇ ਸਿਰ ਦੇ ਉੱਤੇ ਪਹਿਲੇ ਟੂਟੀ ਦੇ ਨਾਲ ਹਮਲਾ ਕੀਤਾ, ਫਿਰ ਬਾਅਦ ਦੇ ਵਿੱਚ ਤੇਲ ਪਾ ਕੇ ਉਸ ਨੂੰ ਸਾੜ ਦਿੱਤਾ। ਇਸ ਕਾਂਡ ਨੂੰ ਕਰਨ ਤੋਂ ਬਾਅਦ ਮੇਜਰ ਸਿੰਘ ਮੌਕੇ ਦੇ ਉੱਤੇ ਫਰਾਰ ਹੋ ਗਿਆ। 3 ਘੰਟੇ ਬਾਅਦ ਜਦੋਂ ਆਪਣੇ ਘਰ ਵਾਪਸ ਆਇਆ ਤਾਂ ਉਸ ਨੂੰ ਕਮਰੇ ਦੇ ਵਿੱਚ ਫਾਹਾ ਲੈਂਦੇ ਹੋਏ ਦੇਖਿਆ ਗਿਆ। ਉਸਨੇ ਫਾਹਾ ਲੈ ਕੇ ਆਪਣੀ ਵੀ ਜਾਨ ਖਤਮ ਕਰ ਲਿੱਤੀ। ਇਹ ਸਾਰੀ ਜਾਣਕਾਰੀ ਮਨਜੀਤ ਕੌਰ, ਜਿਸ ਦਾ ਕਤਲ ਹੋਇਆ, ਉਸ ਦੇ ਪਤੀ ਨੇ ਦੱਸੀ ਹੈ। ਉਸਨੇ ਕਿਹਾ ਹੈ ਕਿ ਇਹ ਜੋ ਹਾਦਸਾ ਸ਼ਾਮ ਦੇ ਵੇਲੇ ਹੋਇਆ ਜਦੋਂ ਉਹ ਆਪਣੇ ਸਿਲਾਈ ਸੈਂਟਰ ਤੋਂ ਘਰ ਵਾਪਸ ਆ ਰਹੀ ਸੀ। ਪੁਲਿਸ ਨੇ ਮੌਕੇ ਦੇ ਉੱਪਰ ਜਾਂਚ ਕਰਨੀ ਸ਼ੁਰੂ ਕਰ ਦਿੱਤੀ ਹੈ। ਇਸ ਤੋਂ ਇਲਾਵਾ ਪੁਲਿਸ ਨੇ ਜੋ ਮਹਿਲਾ ਦੀ ਡੈੱਡ ਬੋਡੀ ਹੈ ਉਸ ਨੂੰ ਬਠਿੰਡਾ ਦੇ ਹਸਪਤਾਲ ਦੇ ਵਿੱਚ ਪੋਸਟਮਾਰਟਮ ਦੇ ਲਈ ਭੇਜ ਦਿੱਤਾ ਹੈ। ਹੁਣ ਮੌਕੇ ਦੇ ਉੱਤੇ ਮਹਿਲਾ ਦੇ ਪਤੀ ਨੇ ਕੀ ਕਿਹਾ, ਉਸ ਦਾ ਬਿਆਨ ਅਤੇ ਪੁਲਿਸ ਦਾ ਬਿਆਨ ਵੀ ਸੁਣਦੇ ਹਾਂ।
ਮੌਤਾਂ ਤਾਂ ਐ ਹੋਈ ਜੀ, ਸਰਪੰਚ ਸਾਹਿਬ ਨੇ ਫੋਨ ਕੀਤਾ ਰਾਤ ਮੈਨੂੰ, 12-1 ਦਾ ਟਾਈਮ ਸੀਗਾ ਤੇ ਕਹਿੰਦਾ ਵੀ ਸੇਵਕ ਐਂ ਕਰਕੇ ਗੱਲ ਹੋ ਗਈ ਵੀ ਤੂੰ ਗੱਡੀ ਲੈ ਕੇ ਆ ਪਹਿਲਾਂ। ਤੇ ਮੈਂ ਵਗ ਗਿਆ, ਚੱਲ ਗਿਆ ਤੇ ਮੰਜੇ ਤੇ ਪਿਆ ਹੋਇਆ ਸੀਗਾ ਨੌਜਵਾਨ ਤੇ ਕੋਈ ਇਹਨਾਂ ਦਾ ਕਲੇਸ਼ ਕਲੂਸ ਹੋਇਆ ਹੋਊਗਾ ਦੋਵਾਂ ਦਾ ਤੇ ਉਹਨੇ ਵੀ ਖੁਦਕੁਸ਼ੀ ਕਰ ਲਈ ਮੁੰਡੇ ਨੇ। ਉਹਨੂੰ ਲੈ ਕੇ ਆਇਆ ਸੀ ਰਾਤ ਨੂੰ।
ਖੁਦਕੁਸ਼ੀ ਕਰਨ ਤੋਂ ਪਹਿਲਾਂ ਦੱਸ ਦਿਓ ਕੀ ਉਹ ਜਨਾਨੀ ਨਾਲ ਕੀ ਹੋਇਆ ਸੀਗਾ?
ਉਹਦਾ ਜਿਹੜੇ ਮੇਰੇ ਨਾਲ ਆਏ ਸੀਗੇ ਬਾਈ, ਉਹ ਦੱਸ ਰਹੇ ਸੀਗੇ ਵੀ ਪਹਿਲਾਂ ਗਲੀ ਦੇ ਵਿੱਚੋਂ ਉਹ ਬਾਂਹ ਫੜ ਕੇ ਖਿੱਚੀ ਅੰਦਰ, ਉਦੋਂ ਬਾਅਦ ਉਹਦੇ ਇੱਟ ਮਾਰੀ ਹੈਗੀ, ਇੱਟ ਮਾਰਨ ਤੋਂ ਬਾਅਦ ਉਹਨੂੰ ਤੇਲ ਪਾ ਕੇ ਅੱਗ ਲਾਈ ਹੈਗੀ। ਉਹਦੇ ਤੋਂ ਬਾਅਦ ਘਰੋਂ ਭੱਜ ਗਏ, ਰੌਲਾ ਪੈ ਗਿਆ। ਤੇ ਬਸ 2-2.5 ਘੰਟਿਆਂ ਬਾਅਦ ਆ ਕੇ ਆਪ ਫਾਹਾ ਲੈ ਲਿਆ, ਲਾਸ਼ਾਂ ਮੋਚਰੀ ਸ਼ਿਫਟ ਕਰਾ ਦਿੱਤੀ।
ਕੱਲ੍ਹ ਸਾਨੂੰ ਇੱਕ ਇਨਫੋਰਮੇਸ਼ਨ ਮਿਲੀ ਸੀਗੀ ਜੀ, ਹਸਪਤਾਲ ਵੱਲੋਂ ਰੁਕਾ ਆਇਆ ਸੀਗਾ, ਜਿਹਦੇ ਵਿੱਚ ਵੀ ਮਨਜੀਤ ਕੌਰ ਆ ਵੀ ਉਹਦੀ ਡੈੱਡ ਬੋਡੀ ਹਸਪੀਟਲ ਦੇ ਵਿੱਚ ਆਈ ਹੋਈ ਹੈ। ਮੌਕੇ ਤੇ ਜਾ ਕੇ ਪਤਾ ਲੱਗਿਆ ਵੀ ਮੇਜਰ ਸਿੰਘ ਦੁਆਰਾ ਉਹਦਾ ਕਤਲ ਕੀਤਾ ਗਿਆ ਸੀਗਾ ਜੀ।
ਕੀ ਬਿਆਨਾਂ ਤੇ ਕੀ ਕਾਰਵਾਈ ਕੀਤੀ?
ਇਹ ਬਲਜਿੰਦਰ ਸਿੰਘ ਜੋ ਲੜਕੀ ਦੇ ਘਰ ਵਾਲਾ ਜੀ, ਉਹਦੇ ਬਿਆਨਾਂ ਤੇ ਅਸੀਂ ਪਰਚਾ ਦਰਜ ਕੀਤਾ।
ਕਿੰਨੀ ਕੁ ਉਮਰ ਸੀ ਦੋਨਾਂ ਦੀ ਜੀ?
ਦੋਨਾਂ ਦੀ, ਲੜਕੀ ਦੀ 36 ਸਾਲ ਦੀ ਸੀਗੀ ਜੀ ਤੇ ਲੜਕੇ ਦੀ 35 ਸਾਲ।
ਸਰ, ਇੱਕ ਵਿਅਕਤੀ ਨੇ ਫਾਹਾ ਵੀ ਲਿਆ, ਉਹ ਕੀ ਨਾਮ ਹੈ, ਕਿੱਥੋਂ ਦਾ ਰਹਿਣ ਵਾਲਾ ਜੀ?
ਉਹ ਬਾਅਦ ਦੇ ਵਿੱਚ ਸਾਨੂੰ ਸਵੇਰ ਪਤਾ ਲੱਗਿਆ ਜੀ, ਰੁਕਾ ਪ੍ਰਾਪਤ ਹੋਇਆ ਵੀ ਜਿਹੜਾ ਮੇਜਰ ਸਿੰਘ ਸੀਗਾ ਦੋਸ਼ੀ ਸੀ, ਉਹਨੇ ਆਪਦੇ ਘਰ ਵਿਖੇ ਜੀ ਫਾਹਾ ਲੈ ਲਿਆ। ਉਹਦੀ ਕਾਰਵਾਈ ਅਸੀਂ ਵੱਖਰੀ ਕਰ ਰਹੇ ਹਾਂ।
ਸਮਰਾਲਾ ਦੇ ਵਿੱਚ ਤਾਇਨਾਤ SHO ਦੀ ਸੜਕ ਹਾਦਸੇ ਦੇ ਵਿੱਚ ਹੋਈ ਮੌਤ। ਪੰਜਾਬ ਤੋਂ ਇੱਕ ਮੰਦਭਾਗੀ ਘਟਨਾ ਦੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ। ਦੱਸ ਦਈਏ ਕਿ ਸਮਰਾਲਾ ਦੇ ਪੁਲਿਸ ਸਟੇਸ਼ਨ ਦੇ ਵਿੱਚ ਤਾਇਨਾਤ SHO Davinderpal Singh ਦੀ ਸੜਕ ਹਾਦਸੇ ਦੇ ਵਿੱਚ ਮੌਤ ਹੋ ਗਈ ਹੈ। ਇਹ ਹਾਦਸਾ ਉਹਨਾਂ ਦੇ ਨਾਲ ਉਸ ਵੇਲੇ ਵਾਪਰਿਆ ਜਦੋਂ ਇੱਕ ਵਿਆਹ ਸਮਾਗਮ ਤੋਂ ਆਪਣੇ ਘਰ ਵੱਲ ਪਰਤ ਰਹੇ ਸਨ ਤੇ ਰਸਤੇ ਦੇ ਵਿੱਚ ਉਹਨਾਂ ਦੀ ਇੱਕ ਟਰੱਕ ਦੇ ਨਾਲ ਟੱਕਰ ਹੋ ਗਈ ਹੈ। ਮੌਕੇ ਦੀਆਂ ਤਸਵੀਰਾਂ ਇਸ ਵੇਲੇ ਤੁਸੀਂ ਸਕਰੀਨ ਦੇ ਉੱਪਰ ਦੇਖ ਸਕਦੇ ਹੋ ਕਿ ਕਿੰਨਾ ਭਿਆਨਕ ਇਹ ਹਾਦਸਾ ਵਾਪਰਿਆ ਹੈ ਤੇ ਲੋਕਾਂ ਨੇ SHO ਦੀ ਸ਼ਨਾਖਤ ਉਸ ਵੇਲੇ ਕੀਤੀ ਜਦੋਂ ਗੱਡੀ ਖੋਲ ਕੇ ਉਹਨਾਂ ਨੂੰ ਪੁਲਿਸ ਵਾਲੀ ਬੈਲਟ ਅਤੇ ਉਹਨਾਂ ਦੀ ਵਰਦੀ ਮਿਲੀ। ਉਸ ਵੇਲੇ ਲੋਕਾਂ ਨੂੰ ਪਤਾ ਲੱਗਿਆ ਕਿ ਇਹ ਕਿਸੇ ਪੁਲਿਸ ਮਹਿਕਮੇ ਤੋਂ ਵਿਅਕਤੀ ਹੈ ਤੇ ਜਦੋਂ ID card ਵਗੈਰਾ ਸਭ ਕੁਝ ਦੇਖਿਆ ਲੋਕਾਂ ਨੇ ਤੇ ਉਸ ਵੇਲੇ ਪਤਾ ਲੱਗਿਆ ਕਿ ਇਹ SHO Davinderpal Singh ਹੈ। ਇਹਨਾਂ ਦੀ ਸੜਕ ਹਾਦਸੇ ਦੇ ਵਿੱਚ ਮੌਤ ਹੋ ਗਈ ਹੈ। ਇਹ ਜਾਣਕਾਰੀ ਦੇ ਅਨੁਸਾਰ ਮ੍ਰਿਤਕ ਦਵਿੰਦਰਪਾਲ ਸਿੰਘ ਬੀਤੀ ਰਾਤ ਅਮਲੋਹ ਤੋਂ ਕਿਸੇ ਵਿਆਹ ਦੇ ਸਮਾਗਮ ਤੋਂ ਬਾਅਦ ਆਪਣੇ ਘਰ ਮੰਡੀ ਗੋਬਿੰਦਗੜ੍ਹ ਵਾਪਸ ਜਾ ਰਹੇ ਸਨ, ਜਦੋਂ ਮ੍ਰਿਤਕ ਆਪਣੀ ਇਨੋਵਾ ਕਾਰ ਦੇ ਵਿੱਚ ਸਵਾਰ ਹੋ ਕੇ ਅਮਲੋਹ ਤੋਂ ਭੱਦਲਸੂਆ ਰੋਡ ਤੇ ਪਹੁੰਚੇ ਤਾਂ ਕੁਝ ਦੂਰ ਅੱਗੇ ਜਾ ਕੇ ਸੜਕ ਦੁਰਘਟਨਾ ਦਾ ਸ਼ਿਕਾਰ ਹੋ ਗਏ, ਜਿਸ ਦੇ ਕਾਰਨ ਉਹਨਾਂ ਦੀ ਮੌਤ ਹੋ ਗਈ ਹੈ। ਇਸ ਤੋਂ ਬਾਅਦ ਸੜਕ ਦੁਰਘਟਨਾ ਦੀ ਜਾਣਕਾਰੀ ਮਿਲਦੇ ਹੀ ਸੜਕ ਸੁਰੱਖਿਆ ਫੋਰਸ ਮੌਕੇ ਦੇ ਉੱਪਰ ਪਹੁੰਚ ਗਈ ਅਤੇ ਨੇੜਲੇ ਹਸਪਤਾਲ ਦੇ ਵਿੱਚ ਉਸ ਨੂੰ ਲਿਜਾਇਆ ਗਿਆ। ਇਸ ਹਾਦਸੇ ਦੇ ਵਿੱਚ ਉਹਨਾਂ ਦੀ ਜਾਨ ਨਹੀਂ ਬਚ ਸਕੀ। ਇਸ ਤੋਂ ਇਲਾਵਾ ਦੱਸਿਆ ਜਾ ਰਿਹਾ ਹੈ ਕਿ ਜਦੋਂ ਸੜਕ ਸੁਰੱਖਿਆ ਫੋਰਸ ਮੌਕੇ ਦੇ ਉੱਪਰ ਪਹੁੰਚੀ ਤਾਂ ਉਸ ਨੂੰ ਨਿੱਜੀ ਹਸਪਤਾਲ ਦੇ ਵਿੱਚ ਲਿਜਾਇਆ ਗਿਆ। ਮ੍ਰਿਤਕ ਦਵਿੰਦਰਪਾਲ ਸਿੰਘ ਨੇ ਇਲਾਜ ਦੇ ਦੌਰਾਨ ਆਪਣਾ ਦਮ ਤੋੜ ਦਿੱਤਾ। ਫਿਰੋਜ਼ਪੁਰ ਦੇ ਵਿੱਚ ਅੱਜ ਸਵੇਰੇ ਬਣਿਆ ਇੰਨਾ ਖਤਰਨਾਕ ਸੜਕ ਹਾਦਸਾ। ਪੰਜਾਬ ਤੋਂ ਇੱਕ ਸੜਕ ਹਾਦਸੇ ਦੀ ਘਟਨਾ ਨਿਕਲ ਕੇ ਸਾਹਮਣੇ ਆ ਰਹੀ ਹੈ। ਦੱਸ ਦਈਏ ਕਿ ਫਿਰੋਜ਼ਪੁਰ ਫਾਜ਼ਿਲਕਾ ਜਲਾਲਾਬਾਦ ਹਾਈਵੇ ਦੇ ਉੱਪਰ ਇਹ ਹਾਦਸਾ ਵਾਪਰਿਆ। ਇਹ ਹਾਦਸਾ ਅੱਜ ਸਵੇਰੇ ਵਾਪਰਿਆ, ਜਿਸ ਵੇਲੇ ਟਰੱਕ ਡਰਾਈਵਰ ਆਪਣੀ ਝੋਨੇ ਦੇ ਨਾਲ ਭਰੀ ਹੋਏ ਟਰਾਲੇ ਨੂੰ ਲੈ ਕੇ ਫਿਰੋਜ਼ਪੁਰ ਜਾ ਰਿਹਾ ਸੀ। ਰਸਤੇ ਦੇ ਵਿੱਚ ਥਾਣਾ ਸਦਰ ਦੇ ਨੇੜੇ ਉਸ ਦੇ ਨਾਲ ਇਹ ਹਾਦਸਾ ਵਾਪਰਿਆ, ਜਦੋਂ ਟਰਾਲੇ ਦੇ ਵਿੱਚੋਂ ਇੱਕ ਝੋਨੇ ਦੀ ਬੋਰੀ ਥੱਲੇ ਡਿੱਗ ਗਈ ਅਤੇ ਟਾਇਰ ਦੇ ਵਿੱਚ ਜਾ ਫਸੀ। ਉਸ ਤੋਂ ਬਾਅਦ ਟਰਾਲੇ ਦਾ ਕੰਟਰੋਲ ਖਰਾਬ ਹੋ ਗਿਆ ਤੇ ਟਰਾਲਾ ਸਿੱਧਾ ਜਾ ਕੇ ਸਾਈਡ ਰੇਲਿੰਗ ਦੇ ਉੱਤੇ ਜਾ ਵੱਜਾ। ਉਸ ਤੋਂ ਬਾਅਦ ਰੱਸੀ ਵੀ ਟੁੱਟ ਗਈ ਟਰਾਲੇ ਦੀ ਤੇ ਇੱਕ ਤੋਂ ਬਾਅਦ ਇੱਕ ਬੋਰੀਆਂ ਥੱਲੇ ਡਿੱਗ ਗਿਆ। ਮੌਕੇ ਦੀਆਂ ਤਸਵੀਰਾਂ ਇਸ ਵੇਲੇ ਤੁਸੀਂ ਸਕਰੀਨ ਦੇ ਉੱਪਰ ਦੇਖ ਸਕਦੇ ਹੋ। ਜਦੋਂ ਬੋਰੀਆਂ ਥੱਲੇ ਡਿੱਗ ਰਹੀਆਂ ਸੀ, ਉਸ ਦੇ ਵਿੱਚ ਡਰਾਈਵਰ ਸੀਗਾ, ਉਸ ਦੇ ਉੱਪਰ ਵੀ ਦੋ ਚਾਰ ਬੋਰੀਆਂ ਜਾ ਡਿੱਗੀਆਂ। ਡਰਾਈਵਰ ਦੀ ਹਾਲਤ ਇਸ ਵੇਲੇ ਕਾਫੀ ਜ਼ਿਆਦਾ ਖਰਾਬ ਹੋ ਗਈ ਹੈ। ਮੌਕੇ ਦੇ ਉੱਤੇ ਲੋਕਾਂ ਨੇ ਪਹੁੰਚ ਕੇ ਮਾਮਲਾ ਸੰਭਾਲਣ ਦੀ ਕੋਸ਼ਿਸ਼ ਕੀਤੀ ਅਤੇ ਡਰਾਈਵਰ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਾਇਆ ਗਿਆ।
ਸਿੰਘ ਮੇਰਾ ਨਾਂ ਜੀ।
ਇਹ ਕਿਵੇਂ ਹਾਦਸਾ ਹੋਇਆ ਜਿਹੜਾ ਥੋੜਾ?
ਇਹ ਅੱਜ ਤੱਕ ਉੱਪਰ ਬੋਰੀਆਂ ਡਿੱਗ ਪਈਆਂ ਜੀ।
ਅੱਛਾ।
ਤਾਂ ਕਰਕੇ ਉਹਦੇ ਕਾਰਨ ਉਹ ਜਗ੍ਹਾ ਮੇਰੇ ਉੱਤੇ ਵੱਜੀਆਂ ਕਿਸੇ ਕੰਡ ਤੇ।
ਕਿੱਥੋਂ ਕਿੱਥੇ ਜਾ ਰਹੇ ਸੀਗੇ ਤੁਸੀਂ?
ਫਿਰੋਜ਼ਪੁਰ ਚੱਲਿਆ ਸੀਗਾ ਜੀ।
ਜਲਾਲਾਬਾਦ ਤੋਂ?
ਨਹੀਂ ਜੀ, ਲੱਧੂਵਾਲ ਤੋਂ ਪਰ ਸੀ।
ਅੱਛਾ, ਲੱਧੂ ਵਾਲੇ ਤੋਂ ਭਰਿਆ ਸੀਗਾ। ਅੱਗੇ ਕੋਈ ਚੀਜ਼ ਆ ਰਹੀ ਸੀ ਕਿ ਯਕਦਮ ਹੋ ਗਿਆ?
ਨਾ ਨਾ, ਕੁਝ ਵੀ ਨਹੀਂ ਜੀ, ਉਂਝ ਜੀ ਬੈਲ ਟੁੱਟ ਗਈ ਤੇ ਉਹਦੇ ਵਜ੍ਹਾ ਕਾਰਨ
ਠੀਕ।
ਬੈਲ ਟੁੱਟੀ ਉਹਦੇ ਵਜ੍ਹਾ ਕਾਰਨ।
ਅੰਕਲ ਜੀ, ਕਿੱਦਾਂ ਵਾਪਰਿਆ ਇਹ ਹਾਦਸਾ?
ਵੀਰ ਜੀ ਨਾਲ ਟਰਾਲੀ ਆ ਰਹੀ ਸੀ ਬੋਰੀਆਂ ਦੀ ਭਰੀ ਹੋਈ ਤੇ ਇੱਕ ਬੋਰੀ ਡਿੱਗੀ ਹੈ, ਪਿਛਲੇ ਟਰਾਲੀ ਦੇ ਟਾਇਰਾਂ ਥੱਲੇ ਆ ਗਈ।
ਅੱਛਾ ਜੀ।
ਉਸ ਤੋਂ ਬਾਅਦ ਡਰਾਈਵਰ ਨੇ ਇੱਕਦਮ ਬ੍ਰੇਕ ਲਾਈ, ਬ੍ਰੇਕ ਲਾਈ ਤਾਂ ਉਹ ਰੱਸੇ ਟੁੱਟ ਗਏ ਅੰਦਰ।
ਜੀ।
ਜਦੋਂ ਬ੍ਰੇਕ ਲਾਈ, ਟਰੈਕਟਰ ਦੂਸਰੇ ਪਾਸੇ ਚਲਾ ਗਿਆ। ਰੱਸੇ ਟੁੱਟਣ ਤੋਂ ਬਾਅਦ ਬੋਰੀਆਂ ਡਰਾਈਵਰ ਦੇ ਉੱਪਰ ਡਿੱਗ ਪਈਆਂ।
ਜੀ।
ਡਿੱਗਣ ਤੋਂ ਬਾਅਦ ਉਵੇਂ ਫਿਰ ਸਾਰੇ ਭੱਜ ਕੇ ਆਏ, ਬੋਰੀਆਂ ਬਾਰੇ ਚੱਕੀਆਂ ਸਾਰੀਆਂ ਤੇ ਡਰਾਈਵਰ ਨੂੰ ਕੱਢਿਆ ਉਹਨੇ। ਸਾਰਾ ਪੁੱਟ ਕੇ ਟਰੈਕਟਰ ਨੂੰ ਬੰਦ।
ਡਰਾਈਵਰ ਦੀ ਬਚਤ ਰਹਿ ਗਈ ਹੈ?
ਡਰਾਈਵਰ ਦੀ ਬਚਤ ਰਹਿ ਗਈ, ਸੱਟ ਲੱਗ ਗਈ, ਉਹ ਜ਼ਖਮੀ ਹੋ ਗਿਆ, ਰੀੜ੍ਹ ਦੀ ਹੱਡੀ ਦੇ ਵਿੱਚ ਸੱਟ ਲੱਗ ਗਈ ਉਹਦੇ।
ਹੁਣ ਕਿੱਥੇ ਲੈ ਕੇ ਗਏ ਨੇ ਡਰਾਈਵਰ ਨੂੰ?
ਐਂਬੂਲੈਂਸ ਬੁਲਾਈ ਇਹਨਾਂ ਨੇ ਤੇ ਉਹ ਲੈ ਕੇ ਗਏ।
ਕੋਈ ਹੋਰ ਤਾਂ ਨਹੀਂ ਕਿਸੇ ਵਹੀਕਲ ਦਾ ਨੁਕਸਾਨ ਹੋਇਆ?
ਨਹੀਂ, ਬਚ
ਹੋਰ ਰਾਹ ਜਾਂਦੇ ਸਾਰਾ ਬਚਤ।
ਸਾਰੀ ਬਚਤ ਹੋ ਗਈ।
ਕੀ ਨਾਮ ਹੈ ਜੀ?
ਸੁਖਮੰਦਰ ਸਿੰਘ ਮੇਰਾ ਨਾਂ ਜੀ।
ਇਹ ਕਿਵੇਂ ਹਾਦਸਾ ਹੋਇਆ ਜਿਹੜਾ ਥੋੜਾ?
ਰਾਤ ਤੱਕ ਉੱਪਰ ਬੋਰੀਆਂ ਡਿੱਗ ਪਈਆਂ ਜੀ।
ਅੱਛਾ।
ਤਾਂ ਕਰਕੇ ਉਹਦੇ ਕਾਰਨ ਉਹ ਜਗ੍ਹਾ ਮੇਰੇ ਉੱਤੇ ਵੱਜੀਆਂ ਕਿਸੇ ਕੰਡ ਤੇ।
ਕਿੱਥੋਂ ਕਿੱਥੇ ਜਾ ਰਹੇ ਸੀਗੇ ਤੁਸੀਂ?
ਫਿਰੋਜ਼ਪੁਰ ਚੱਲਿਆ ਸੀਗਾ ਜੀ।
ਜਲਾਲਾਬਾਦ ਤੋਂ?
ਨਹੀਂ ਜੀ, ਲੱਧੂ ਵਾਲੇ ਤੋਂ ਭਰਿਆ ਸੀ।
ਅੱਛਾ, ਲੱਧੂ ਵਾਲੇ ਤੋਂ ਭਰਿਆ ਸੀਗਾ। ਅੱਗੇ ਕੋਈ ਚੀਜ਼ ਆ ਰਹੀ ਸੀ ਕਿ ਯਕਦਮ ਹੋ ਗਿਆ?
ਨਾ, ਕੁਝ ਵੀ ਨਹੀਂ ਜੀ, ਉਂਝ ਬੈਲਟ ਟੁੱਟ ਗਈ ਤੇ ਉਹਦੇ ਵਜ੍ਹਾ ਕਾਰਨ ਬੈਲਟ ਟੁੱਟੀ।
ਅੰਕਲ ਜੀ, ਕਿੱਦਾਂ ਵਾਪਰਿਆ ਇਹ ਹਾਦਸਾ?
ਵੀਰ ਜੀ ਨਾਲ ਟਰਾਲੀ ਆ ਰਹੀ ਸੀ ਬੋਰੀਆਂ ਦੀ ਭਰੀ ਹੋਈ ਤੇ ਇੱਕ ਬੋਰੀ ਡਿੱਗੀ ਹੈ, ਪਿਛਲੇ ਟਰਾਲੀ ਦੇ ਟਾਇਰਾਂ ਥੱਲੇ ਆ ਗਈ।
ਅੱਛਾ ਜੀ।
ਉਸ ਤੋਂ ਬਾਅਦ ਡਰਾਈਵਰ ਨੇ ਇੱਕਦਮ ਬ੍ਰੇਕ ਲਾਈ, ਬ੍ਰੇਕ ਲਾਈ ਤਾਂ ਉਹ ਰੱਸੇ ਟੁੱਟ ਗਏ ਅੰਦਰ।
ਜੀ।
ਜਦੋਂ ਬ੍ਰੇਕ ਲਾਈ, ਟਰੈਕਟਰ ਦੂਸਰੇ ਪਾਸੇ ਚਲਾ ਗਿਆ। ਰੱਸੇ ਟੁੱਟਣ ਤੋਂ ਬਾਅਦ ਬੋਰੀਆਂ ਡਰਾਈਵਰ ਦੇ ਉੱਪਰ ਡਿੱਗ ਪਈਆਂ।
ਜੀ।
ਡਿੱਗਣ ਤੋਂ ਬਾਅਦ ਉਵੇਂ ਫਿਰ ਸਾਰੇ ਭੱਜ ਕੇ ਆਏ, ਬੋਰੀਆਂ ਬਾਰੇ ਚੱਕੀਆਂ ਸਾਰੀਆਂ ਤੇ ਡਰਾਈਵਰ ਨੂੰ ਕੱਢਿਆ ਉਹਨੇ। ਸਾਰਾ ਪੁੱਟ ਕੇ ਟਰੈਕਟਰ ਨੂੰ ਬੰਦ।
ਡਰਾਈਵਰ ਦੀ ਬਚਤ ਰਹਿ ਗਈ ਹੈ?
ਡਰਾਈਵਰ ਦੀ ਬਚਤ ਰਹਿ ਗਈ, ਸੱਟ ਲੱਗ ਗਈ, ਉਹ ਜ਼ਖਮੀ ਹੋ ਗਿਆ, ਰੀੜ੍ਹ ਦੀ ਹੱਡੀ ਦੇ ਵਿੱਚ ਸੱਟ ਲੱਗ ਗਈ ਉਹਦੇ।
ਹੁਣ ਕਿੱਥੇ ਲੈ ਕੇ ਗਏ ਨੇ ਡਰਾਈਵਰ ਨੂੰ?
ਐਂਬੂਲੈਂਸ ਬੁਲਾਈ ਇਹਨਾਂ ਨੇ ਤੇ ਉਹ ਲੈ ਕੇ ਗਏ।
ਸਰਕਾਰੀ ਹਸਪਤਾਲ।
ਕੋਈ ਹੋਰ ਤਾਂ ਨਹੀਂ ਕਿਸੇ ਵਹੀਕਲ ਦਾ ਨੁਕਸਾਨ ਹੋਇਆ?
ਨਹੀਂ, ਬਚ
ਹੋਰ ਰਾਹ ਜਾਂਦੇ ਸਾਰਾ ਬਚਤ।
ਸਾਰੀ ਬਚਤ ਹੋ ਗਈ।
ਕੀ ਨਾਮ ਹੈ ਜੀ?
ਸੁਖਮੰਦਰ ਸਿੰਘ ਮੇਰਾ ਨਾਂ ਜੀ।
ਇਹ ਕਿਵੇਂ ਹਾਦਸਾ ਹੋਇਆ ਜਿਹੜਾ ਥੋੜਾ?
ਰਾਤ ਤੱਕ ਉੱਪਰ ਬੋਰੀਆਂ ਡਿੱਗ ਪਈਆਂ ਜੀ।
ਅੱਛਾ।
ਤਾਂ ਕਰਕੇ ਉਹਦੇ ਕਾਰਨ ਉਹ ਜਗ੍ਹਾ ਮੇਰੇ ਉੱਤੇ ਵੱਜੀਆਂ ਕਿਸੇ ਕੰਡ ਤੇ।
ਕਿੱਥੋਂ ਕਿੱਥੇ ਜਾ ਰਹੇ ਸੀਗੇ ਤੁਸੀਂ?
ਫਿਰੋਜ਼ਪੁਰ ਚੱਲਿਆ ਸੀਗਾ ਜੀ।
ਜਲਾਲਾਬਾਦ ਤੋਂ?
ਨਹੀਂ ਜੀ, ਲੱਧੂ ਵਾਲੇ ਤੋਂ ਭਰਿਆ ਸੀ।
ਅੱਛਾ, ਲੱਧੂ ਵਾਲੇ ਤੋਂ ਭਰਿਆ ਸੀਗਾ। ਅੱਗੇ ਕੋਈ ਚੀਜ਼ ਆ ਰਹੀ ਸੀ ਕਿ ਯਕਦਮ ਹੋ ਗਿਆ?
ਨਾ, ਕੁਝ ਵੀ ਨਹੀਂ ਜੀ, ਉਂਝ ਬੈਲਟ ਟੁੱਟ ਗਈ ਤੇ ਉਹਦੇ ਵਜ੍ਹਾ ਕਾਰਨ ਬੈਲਟ ਟੁੱਟੀ।
ਅੰਕਲ ਜੀ, ਕਿੱਦਾਂ ਵਾਪਰਿਆ ਇਹ ਹਾਦਸਾ?
ਵੀਰ ਜੀ ਨਾਲ ਟਰਾਲੀ ਆ ਰਹੀ ਸੀ ਬੋਰੀਆਂ ਦੀ ਭਰੀ ਹੋਈ ਤੇ ਇੱਕ ਬੋਰੀ ਡਿੱਗੀ ਹੈ, ਪਿਛਲੇ ਟਰਾਲੀ ਦੇ ਟਾਇਰਾਂ ਥੱਲੇ ਆ ਗਈ।
ਅੱਛਾ ਜੀ।
ਉਸ ਤੋਂ ਬਾਅਦ ਡਰਾਈਵਰ ਨੇ ਇੱਕਦਮ ਬ੍ਰੇਕ ਲਾਈ, ਬ੍ਰੇਕ ਲਾਈ ਤਾਂ ਉਹ ਰੱਸੇ ਟੁੱਟ ਗਏ ਅੰਦਰ।
ਜੀ।
ਜਦੋਂ ਬ੍ਰੇਕ ਲਾਈ, ਟਰੈਕਟਰ ਦੂਸਰੇ ਪਾਸੇ ਚਲਾ ਗਿਆ। ਰੱਸੇ ਟੁੱਟਣ ਤੋਂ ਬਾਅਦ ਬੋਰੀਆਂ ਡਰਾਈਵਰ ਦੇ ਉੱਪਰ ਡਿੱਗ ਪਈਆਂ।
ਜੀ।
ਡਿੱਗਣ ਤੋਂ ਬਾਅਦ ਉਵੇਂ ਫਿਰ ਸਾਰੇ ਭੱਜ ਕੇ ਆਏ, ਬੋਰੀਆਂ ਬਾਰੇ ਚੱਕੀਆਂ ਸਾਰੀਆਂ ਤੇ ਡਰਾਈਵਰ ਨੂੰ ਕੱਢਿਆ ਉਹਨੇ। ਸਾਰਾ ਪੁੱਟ ਕੇ ਟਰੈਕਟਰ ਨੂੰ ਬੰਦ।
ਡਰਾਈਵਰ ਦੀ ਬਚਤ ਰਹਿ ਗਈ ਹੈ?
ਡਰਾਈਵਰ ਦੀ ਬਚਤ ਰਹਿ ਗਈ, ਸੱਟ ਲੱਗ ਗਈ, ਉਹ ਜ਼ਖਮੀ ਹੋ ਗਿਆ, ਰੀੜ੍ਹ ਦੀ ਹੱਡੀ ਦੇ ਵਿੱਚ ਸੱਟ ਲੱਗ ਗਈ ਉਹਦੇ।
ਹੁਣ ਕਿੱਥੇ ਲੈ ਕੇ ਗਏ ਨੇ ਡਰਾਈਵਰ ਨੂੰ?
ਐਂਬੂਲੈਂਸ ਬੁਲਾਈ ਇਹਨਾਂ ਨੇ ਤੇ ਉਹ ਲੈ ਕੇ ਗਏ।
ਸਰਕਾਰੀ ਹਸਪਤਾਲ।
ਕੋਈ ਹੋਰ ਤਾਂ ਨਹੀਂ ਕਿਸੇ ਵਹੀਕਲ ਦਾ ਨੁਕਸਾਨ ਹੋਇਆ?
ਨਹੀਂ, ਬਚ
ਹੋਰ ਰਾਹ ਜਾਂਦੇ ਸਾਰਾ ਬਚਤ।
ਸਾਰੀ ਬਚਤ ਹੋ ਗਈ।
ਦੇਸ਼ ਅਤੇ ਦੁਨੀਆ ਦੀ ਹਰ ਛੋਟੀ ਵੱਡੀ ਅਪਡੇਟ ਦੇ ਲਈ ਸਾਡੇ ਨਾਲ ਜੁੜੋ। ਧੰਨਵਾਦ।